ਮੰਮੀ ਜੀ, ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ?
ਤੂੰ ਚਾਹ ਬਣਾ ਕੇ ਲਿਆਏਂਗੀ? ਸ਼ੁਕਰ ਹੈ ਰੱਬ ਦਾ, ਮਿੱਠਾ ਹਿਸਾਬ ਨਾਲ ਪਾ ਕੇ ਲਿਆਈ। ਮੈਂ ਕਿਹਾ ਸ਼ੁਕਰ ਹੈ ਕਿਤੇ ਚੱਲ ਤੈਨੂੰ ਮਾੜਾ ਮੋਟੀ ਕੋਈ ਸੁਰਤ ਆਊਗੀ, ਤੈਨੂੰ ਤੇਰੀ ਵੀ ਰੈਸਟ ਹੋਊਗੀ, ਨਹੀਂ ਤਾਂ ਸਾਰੀ ਦਿਹਾੜੀ ਕੰਮ 'ਚ ਹੀ ਖੱਪ ਜਾਂਦੀ ਆ।
ਲੈ ਮੈਂ ਭਾਂਡੇ ਤਾਂ ਸਾਫ਼ ਕਰਤੇ, ਚਾਹ ਮੇਰੀ ਬਣੀ ਜਾਂਦੀ ਹੈ ਤੇ ਦੁੱਧ ਪਾ ਦਿੰਦੀ ਹਾਂ। ਫਿਰ ਮੈਂ ਦੁਬਾਰਾ ਰੋਟੀਆਂ ਰੋਟੀਆਂ ਲਾ ਲੂੰਗੀ, ਕੰਮ ਹੋ ਜਾਊਗਾ ਮੇਰਾ ਸਾਰਾ। ਸਬਜ਼ੀ ਮੇਰੀ ਬਣੀ ਪਈ ਹੈ, ਚਲੋ।
ਹੈਲੋ, ਹਾਂਜੀ ਦੀਦੀ, ਸਤਿ ਸ਼੍ਰੀ ਅਕਾਲ, ਕਿਵੇਂ ਹੋ? ਹਾਂਜੀ ਹਾਂਜੀ, ਠੀਕ ਹੈ, ਬਸ ਬੈਠੇ ਸੀ ਹੁਣੇ ਬਸ। ਠੀਕ ਹੈ, ਹੋਰ ਕੀ ਕਰਦੇ ਸੀਗੇ? ਅੱਛਾ, ਮਾਰਕੀਟ ਗਏ ਵੇ ਸੀ? ਅੱਛਾ, ਮੈਨੂੰ ਵੀ ਦੱਸ ਦਿੰਦੇ, ਮੈਂ ਵੀ ਜਾਂਦੀ ਰਹਿੰਦੀ। ਹੋਰ ਘਰੇ ਤੇ ਸਾਰਾ ਦਿਨ ਫਰੀ ਬੈਠੇ ਰਹਿੰਦੇ ਆ। ਹੋਰ ਸਾਰਾ ਦਿਨ ਵਿਹਲੇ, ਉਹੀ ਗੱਲ ਆ, ਬੋਰ ਹੋ ਜਾਈਦਾ ਘਰੇ ਬਹਿ ਬਹਿ ਕੇ। ਹਾਂ, ਮੈਨੂੰ ਦੱਸ ਦਿਓ। ਹੋਰ ਇੱਕ ਮੇਰੀ ਦਰਾਣੀ ਆ, ਸਾਰਾ ਦਿਨ ਕੰਮ ਤੇ ਲੱਗੀ ਰਹਿੰਦੀ ਆ, ਆਏਂ ਨਹੀਂ ਬੰਦ ਝੱਟ ਬਹਿ ਜੇ ਬੰਦਾ ਕੋਲੇ ਨਾ। ਹਾਂਜੀ ਹਾਂਜੀ, ਚੱਲ ਕੋਈ ਨਾ, ਤੁਸੀਂ ਮੈਨੂੰ ਦੱਸ ਦਿਓ। ਚੱਲ ਫਿਰ ਗਏ ਤਾਂ ਤੁਸੀਂ ਮਾਰਕੀਟ ਤਾਂ ਮੈਂ ਵੀ ਜਾਂਦੀ ਰਹੂੰਗੀ। ਹਾਂ ਚੱਲ ਠੀਕ ਹੈ, ਓਕੇ। ਝੱਟ ਘੜੀ ਆਰਾਮ ਕਰਦੀ ਹਾਂ। ਸਾਰਾ ਦਿਨ ਕੰਮ ਕੰਮ ਕੰਮ, ਹੁਣ ਪੋਚਾ ਚੱਕ ਲਿਆ, ਸਾਰਾ ਦਿਨ ਕੰਮ ਤੇ ਲੱਗੀ ਰਹਿੰਦੀ।
ਲੈ ਮੈਂ ਕੰਮ ਤਾਂ ਮੇਰਾ ਸਾਰਾ ਨਿਬੜ ਗਿਆ ਹੁਣ ਪੋਚਿਆਂ ਪੋਚਿਆਂ ਦਾ। ਹੁਣ ਮੈਂ ਆਟਾ ਗੁੰਨ ਦੇ, ਖੇਤ ਵਾਲਿਆਂ ਦਾ ਫੋਨ ਆਇਆ, ਰੋਟੀ ਰੋਟੀ ਲਾ ਦਿਆਂ। ਹਾਏ ਹਾਏ, ਆਟਾ ਵੀ ਥੋੜਾ ਹੀ ਰਹਿ ਗਿਆ ਹੁਣ। ਮੰਮੀ ਨੂੰ ਕਹਿੰਦੀ ਉਹ ਮੰਗ ਲਿਆਊਗੀ ਨਾ, ਲੈ ਆਊਗੀ ਕਿਸੇ ਦਿਓ ਹੱਥ ਨੇ ਚੱਕ ਲਿਆ। ਮੰਮੀ ਜੀ।
ਹਾਂ ਪੁੱਤ।
ਉਰੇ ਆਇਓ।
ਕੀ ਕਹਿਨੀ ਆ?
ਆਹੋ ਮੰਮੀ, ਮੈਂ ਗਈ ਸੀ, ਮੈਂ ਕਿਹਾ ਮੈਂ ਖੇਤ ਵਾਲਿਆਂ ਨਾਲ ਰੋਟੀਆਂ ਲਾਉਣੀਆਂ ਸੀਗੀਆਂ ਤੇ ਆਟਾ ਹੀ ਥੋੜਾ ਜਿਹਾ ਰਹਿ ਗਿਆ ਹੁਣ।
ਨਾ ਖੇਤ ਵਾਲਿਆਂ ਦਾ ਟਾਈਮ ਹੋ ਗਿਆ ਹੁਣ ਤਾਂ।
ਬਸ ਮੰਮੀ, ਉਹ 12:30 ਹੋ ਗਏ, ਫਿਰ ਬਹਾਨੇ ਕਰਦੇ ਨੂੰ। ਕੀ ਹੋ ਗਿਆ?
ਉਰੇ ਆ ਪੁੱਤ, ਮੇਰੀ ਗੱਲ ਸੁਣਦੀ।
ਕੀ ਹੋ ਗਿਆ?
ਤੂੰ ਪਹਿਲਾਂ ਕੱਪੜੇ ਧੋਤੇ, ਪੋਚੇ ਲਾਏ ਹੈ, ਤੇ ਹੁਣ ਤੈਨੂੰ ਆਏਂ ਨੀ ਪਤਾ ਮੈਂ ਝੱਟ ਆਰਾਮ ਕਰਨਾ।
ਹਾਂਜੀ।
ਉਹਨੇ ਕੀ ਆ, ਖੇਤ ਵਾਲੀਆਂ ਰੋਟੀਆਂ ਨੂੰ ਹਜੇ 2 ਵਜੇ ਜਾਊਗੀ ਰੋਟੀ।
ਮੰਮੀ।
ਮੇਰੀ ਗੱਲ ਸੁਣ, ਬਹਿ ਜਾ ਇੱਥੇ।
ਹਾਂਜੀ ਮੰਮੀ।
ਹੈਂ, ਪਹਿਲਾਂ ਮੇਰੀ ਗੱਲ ਸੁਣ, ਮੈਨੂੰ ਇਉਂ ਦੱਸ, ਤੂੰ ਸਾਰੀ ਦਿਹਾੜੀ ਕੰਮ ਕਰੀ ਜਾਨੀ ਆ, ਕੰਮ ਕਰੀ ਜਾਨੀ ਆ। ਪਹਿਲਾਂ ਮੈਨੂੰ ਐਂ ਦੱਸ, ਤੂੰ ਰੋਟੀ ਖਾਧੀ ਅੱਜ?
ਨਹੀਂ ਮੰਮੀ, ਮੈਂ ਰੋਟੀ ਹਜੇ ਖਾਧੀ ਨਹੀਂ।
ਲੈ ਦੱਸ ਖਾਂ।
ਮੈਂ ਕਿਹਾ ਚੱਲ ਮੈਂ ਰੋਟੀ ਰੋਟੀ ਉਹਨਾਂ ਦੀ ਬਣਾ ਕੇ ਨਾ ਫਿਰ ਫ੍ਰੀ ਹੋ ਕੇ ਖਾ ਲੂੰਗੀ।
ਨਹੀਂ ਆਉਣੀ ਮੇਰੀ ਧੀਏ, ਗੱਲ ਸੁਣ, ਪਹਿਲਾਂ ਤੂੰ ਰੋਟੀ ਖਾ, ਆਪਦੇ ਸਰੀਰ ਵੱਲ ਵੀ ਧਿਆਨ ਦਿਆ ਕਰ ਤੂੰ ਮਾੜਾ ਮੋਟਾ। ਸਾਰੀ ਦਿਹਾੜੀ ਕੰਮ ਕਰੀ ਜਾਨੀ ਆ, ਪਹਿਲਾਂ ਤੂੰ ਕੱਪੜੇ ਧੋਤੇ, ਫਿਰ ਤੂੰ ਪੋਚੇ ਲਾਏ, ਪਹਿਲਾਂ ਰੋਟੀ ਤੋਰੀ ਖੇਤ ਹੈ, ਤੇ ਹੁਣ ਫਿਰ ਤੂੰ ਦੁਪਹਿਰ ਦੀ ਰੋਟੀ ਨੂੰ ਚਿੰਬੜ ਗਈ। ਤੈਨੂੰ ਆਏਂ ਨਹੀਂ ਪਤਾ ਵੀ ਮੈਂ ਘੰਟਾ ਰੈਸਟ ਕਰਨੀ ਆ?
ਚਲੋ ਕੋਈ ਨਹੀਂ ਮੰਮੀ, ਫਿਰ ਹੁਣ ਕੀ ਕਰੀਏ, ਹੁਣ ਘਰ ਦਾ ਕੰਮ ਆਪਾਂ ਨੂੰ ਹੀ ਕਰਨਾ ਪੈਂਦਾ ਹਨਾ।
ਨਹੀਂ ਨਹੀਂ ਪੁੱਤ, ਆਪਦੀ ਸਿਹਤ ਦਾ ਧਿਆਨ ਕਰ, ਜੇ ਸਿਹਤ ਹੋਊਗੀ ਤਾਂ ਕੰਮ ਹੋਊਗਾ। ਪਹਿਲਾਂ ਤਾਂ ਮੈਨੂੰ ਐਂ ਦੱਸ, ਮੂੰਹ ਦੇਖ ਪੁੱਤ ਤੇਰਾ ਭੂਰਾ ਕੁ ਨਿਕਲਿਆ ਪਿਆ, ਐਂ ਬਣਿਆ ਪਿਆ ਜਮਾ। ਤੈਨੂੰ ਪਤਾ ਨਹੀਂਗਾ ਵੀ ਮੈਂ ਆਪਦੀ ਸਿਹਤ ਦਾ ਧਿਆਨ ਰੱਖਣਾ?
ਮੰਮੀ ਫਿਰ ਆਏ ਆ, ਹੁਣ ਘਰ ਦਾ ਉਹਨਾਂ ਨੇ ਵੀ ਆ ਕੇ ਰੋਟੀ ਖੇਤ ਲੈ ਕੇ ਜਾਣੀ ਹੈ ਨਾ, ਫਿਰ ਉਹ ਪਕਾਉਣੀ ਪੈਣੀ ਹੈ ਹੁਣ ਆਪਾਂ ਨੂੰ, ਕੰਮ ਤਾਂ ਕਰਨਾ ਹੀ ਪੈਣਾ।
ਨਹੀਂ, ਖੇਤ ਤੇ ਤੈਨੂੰ ਸਾਰੇ ਕੰਮ ਦਾ ਤੈਨੂੰ ਠੇਕਾ ਲੈ ਰੱਖਿਆ। ਉਹ ਕੀ ਕਰਦੀ ਆ? ਉਹ ਵਿਹਲੀ ਰਹਿੰਦੀ ਆ ਸਾਰੀ ਦਿਹਾੜੀ, ਫੋਨ ਤੇ ਲੱਗੀ ਰਹਿੰਦੀ, ਕਦੇ ਸਹੇਲੀਆਂ ਨੂੰ ਲਾ ਲਿਆ, ਕਦੇ ਮਾਸੀ ਦੀਆਂ ਕੁੜੀਆਂ ਨੂੰ, ਕਦੇ ਚਾਚੇ ਦੀਆਂ ਕੁੜੀਆਂ ਨੂੰ। ਤੇ ਉਹਨੂੰ ਨਹੀਂ ਪਤਾ ਵੀ ਮੈਂ ਕੰਮ ਕਰਨਾ ਹੈ? ਉਹ ਤਾਂ ਮੌਜ ਨਾਲ ਐਸ਼ ਲੈਂਦੀ ਆ ਤੇ ਤੂੰ ਸਾਰੀ ਦਿਹਾੜੀ ਕੰਮ ਕਰੀ ਜਾਂਦੀ ਆ।
ਇਹ ਤਾਂ ਹੈ ਮੰਮੀ।
ਵੇਖ ਧੀਏ, ਮੈਨੂੰ ਨਾ ਤੂੰ ਬਹੁਤ ਚੰਗੀ ਲੱਗਦੀ, ਸਾਰਾ ਦਿਨ ਤੂੰ ਕੰਮ ਕਰਦੀ ਫਿਰਦੀ ਰਹਿੰਦੀ ਆ, ਮੈਨੂੰ ਤੇਰੇ ਤੇ ਤਰਸ ਆਉਂਦਾ।
ਹਾਂਜੀ ਮੰਮੀ, ਕੋਈ ਗੱਲ ਨਹੀਂ ਮੰਮੀ, ਤੁਸੀਂ ਟੈਨਸ਼ਨ ਨਾ ਲਿਆ ਕਰੋ, ਕੋਈ ਗੱਲ ਨਹੀਂ, ਮੈਂ ਖਾ ਲੂੰਗੀ ਰੋਟੀ।
ਬਸ ਟੈਨਸ਼ਨ ਕਿਵੇਂ ਨਾ ਲਵਾਂ ਧੀਏ, ਜੇ ਤੂੰ ਬਿਮਾਰ ਹੋ ਗਈ ਫੇਰ? ਹੈਂ, ਮੈਨੂੰ ਤਾਂ ਤੇਰਾ ਬਾਹਲਾ ਮੋਹ ਆਉਂਦਾ।
ਇਹ ਤਾਂ ਹੈ ਮੰਮੀ।
ਸਾਰਾ ਕੰਮ ਸਾਡਾ ਤੇਰੇ ਸਿਰ ਤੇ ਆ ਸਾਡਾ ਘਰ। ਤੂੰ ਬੈਠ ਇੱਥੇ, ਮੈਂ ਤੇਰੇ ਵਾਸਤੇ ਚਾਹ ਲੈ ਕੇ ਆਉਣੀ। ਪਹਿਲਾਂ ਚਾਹ ਪੀ, ਚਾਹ ਪੀ ਕੇ ਫਿਰ ਤੂੰ ਅੱਧਾ ਘੰਟਾ ਘੰਟਾ ਰੈਸਟ ਕਰਨੀ ਆ, ਉਦੋਂ ਬਾਅਦ ਵਿੱਚ ਫਿਰ ਦੁਪਹਿਰ ਦੀ ਰੋਟੀ ਬਣਾਉਣ ਲੱਗਣਾ।
ਕੋਈ ਨਹੀਂ ਮੰਮੀ।
ਉਹਦੇ ਵੱਲ ਵੇਖ ਕੇ ਹੀ ਕਰ ਲਿਆ ਕਰ, ਅੱਧਾ ਕੰਮ ਉਹ ਤੋਂ ਕਰਾਇਆ ਕਰ।
ਕੋਈ ਨਹੀਂ ਮੰਮੀ।
ਉਹਨੂੰ ਨਹੀਂ ਪਤਾ ਵੱਡੀ ਨੂੰ?
ਤੁਸੀਂ ਕੋਈ ਗੱਲ ਨੀ, ਕੋਈ ਨਹੀਂ ਮੰਮੀ, ਕੋਈ ਗੱਲ ਨੀ।
ਉਹ ਕਿੱਦਾਂ ਦੀ ਆਈ, ਉਹਨੇ ਇੱਕ ਕੰਮ ਨਹੀਂ ਕੀਤਾ। ਮੇਰੀ ਗੱਲ ਸੁਣ ਪੁੱਤ, ਹੁਣ ਤੂੰ ਬੈਠ ਇੱਥੇ, ਤੈਨੂੰ ਮੈਂ ਚਾਹ ਕਰਕੇ ਲਿਆ ਕੇ ਦਿੰਦੀ ਆ, ਤੂੰ ਨਹੀਂ ਉੱਠਣਾ।
ਲੈ ਮੰਮੀ, ਤੁਸੀਂ ਕਾਹਤੋਂ?
ਇੰਨੀ ਗਰਮੀ ਆ ਉੱਤੋਂ ਤੇ ਉੱਤੋਂ ਸਾਰਾ ਦਿਨ ਤੁਰੀ ਫਿਰਦੀ ਆ ਤੂੰ। ਨਹੀਂ ਆਏ ਨਹੀਂ, ਬੈਠ ਇੱਥੇ, ਮੈਂ ਤੇਰੇ ਵਾਸਤੇ ਚਾਹ ਲੈ ਕੇ ਆਉਣੀ ਆ, ਨਾਲ ਇੱਕ ਪਰੌਂਠੀ ਜੀ ਬਣਾ ਕੇ ਲੈ ਕੇ ਆਉਣੀ।
ਕੋਈ ਨਹੀਂ ਮੰਮੀ। ਠੀਕ ਹੈ ਮੰਮੀ, ਚਲੋ।
ਹਾਂ, ਤੇ ਫੇਰ ਤੂੰ ਪੈਣਾ ਏ, ਠੀਕ ਆ? ਘੰਟਾ ਡੇਢ ਘੰਟਾ ਰੈਸਟ ਕਰਨੀ, ਉਦੋਂ ਬਾਅਦ ਚ ਦੁਪਹਿਰ ਦੀ ਰੋਟੀ ਸੋਚਾਂਗੇ ਆਪਾਂ।
ਕੋਈ ਨਹੀਂ ਮੰਮੀ।
ਨਾਲੇ ਉਹਨੂੰ ਲਾਉਂ ਵੱਡੀ ਨੂੰ ਕੱਢ ਕੇ, ਡੱਕਾ ਨਹੀਂ ਤੋੜਦੀ ਉਹ। ਤੈਨੂੰ ਈਰਖਾ ਨਹੀਂ ਆਉਂਦੀ ਉਹਦੇ ਨਾਲ ਵੀ ਉਹ ਕੁਛ ਨਹੀਂ ਕਰਦੀ?
ਚਲੋ ਚਲੋ ਕੋਈ ਨਹੀਂ ਮੰਮੀ, ਆਪਾਂ ਮੇਰਾ ਕੰਮ ਹੀ ਹੈ, ਚਲ ਕਰਨਾ ਹੀ ਹੈ, ਮੈਂ ਕਰ ਲਿਆ, ਉਹਨੇ ਕਰ ਲਿਆ।
ਚੱਲ ਠੀਕ ਆ ਪੁੱਤ, ਬੈਠ, ਮੈਂ ਲੈ ਕੇ ਆਉਣੀ ਚਾਹ ਤੇਰੇ ਵਾਸਤੇ।
ਲੈ ਦੱਸ ਹੈਂ, ਹੁਣ ਉਹਨੂੰ ਕਹਿੰਦੀ ਹੈ, ਲੈ ਮੈਂ ਤੇਰੇ ਵਾਸਤੇ ਚਾਹ ਪਾਣੀ ਲੈ ਕੇ ਆਉਣੀ। ਲੈ ਵੇਖ ਲੈ, ਹੁਣ ਲਿਆ ਲਿਆ ਕਰ ਕਰ ਬੈਠੀ ਨੂੰ ਫੜਾਉਂਦੀ ਹੈ। ਲੈ ਦੱਸ, ਮੈਨੂੰ ਕੋਈ ਪੁੱਛਦਾ ਹੀ ਨਹੀਂ। ਹੁਣ ਵੱਡੀਆਂ ਨੂੰਹਾਂ ਦੀ ਕਿੱਥੇ ਕਦਰ ਹੈਗੀ? ਲੈ ਦੱਸ, ਜਮਾਂ ਨਹੀਂ ਕਦੇ ਪੁੱਛਿਆ ਮੈਨੂੰ। ਉਹਨੂੰ ਕਹੂਗੀ ਬੈਠ, ਮੈਂ ਤੇਰੇ ਵਾਸਤੇ ਨਾਲੇ ਰੈਸਟ ਕਰ ਲਾ ਝੱਟ, ਨਾਲੇ ਮੈਂ ਤੇਰੇ ਵਾਸਤੇ ਚਾਹ ਪਾਣੀ ਲੈ ਕੇ ਆਉਣੀ। ਵੇਖ ਲਓ।
ਇਹ ਲੈ ਪੁੱਤ, ਵਧੀਆ ਚਾਹ ਕਰਕੇ ਲਿਆ ਕੇ ਦਿੱਤੀ, ਪੀਏ।
ਲਓ ਮੰਮੀ, ਤੁਸੀਂ ਕਿੰਨਾ ਫਿਕਰ ਕਰਦੇ ਹੋ ਮੇਰਾ।
ਹੈਂ, ਨਹੀਂ ਫਿਕਰ ਕਰਨਾ ਨਹੀਂਗਾ, ਤੂੰ ਵੀ ਸਾਰਿਆਂ ਦਾ ਫਿਕਰ ਕਰਦੀ ਆ, ਸਾਰਿਆਂ ਦਾ ਫਿਕਰ ਕਰਦੀ, ਤਾਂ ਹੀ ਤਾਂ ਪੁੱਤ ਸਾਰੀ ਦਿਹਾੜੀ ਤੂੰ ਤੁਰੀ ਫਿਰਦੀ ਰਹਿੰਦੀ ਆ। ਹੈਂ
ਕੋਈ ਨਹੀਂ ਮੰਮੀ, ਹੁਣ ਉਹ ਖੇਤ ਗਏ ਵੇ ਨੇ, ਖੇਤੋਂ ਆਉਣਗੇ, ਹੁਣ ਜੇ ਰੋਟੀ ਪਾਣੀ ਨਾ ਤਿਆਰ ਕੀਤੀ ਹੋਈ ਫਿਰ ਉਹ ਆ ਕੇ ਗਾਲਾਂ ਕੱਢਣਗੇ ਵੀ ਰੋਟੀ ਨਹੀਂ ਬਣਾਈਗੀ, ਫਿਰ ਘਰੇ ਕਲੇਸ਼ ਪਊਗਾ। ਮੈਨੂੰ ਨਹੀਂ ਚੰਗਾ ਲੱਗਦਾ ਮੰਮੀ ਵੀ ਘਰ 'ਚ ਕਲੇਸ਼ ਪਵੇ ਕੰਮ ਦੇ ਪਿੱਛੇ ਹੀ।
ਧੀਏ, ਮੇਰੀ ਗੱਲ ਸੁਣ, ਸਾਰੇ ਟੱਬਰ ਦਾ ਤੂੰ ਫਿਕਰ ਕਰੀ ਜਾਂਦੀ ਆ, ਹੈਂ? ਕਿਤੇ ਗਰਮੀ 'ਚ ਤੁਰੀ ਫਿਰਦੀ ਆ, ਨਾ ਧੁੱਪ ਵੱਲ ਵੇਖੇ ਨਾ ਤੂੰ ਛਾਂ ਵੱਲ ਦੇਖੇ, ਤੇ ਸਾਰਿਆਂ ਦਾ ਫਿਕਰ ਕਰਦੀ, ਤੇ ਤੂੰ ਆਪਦੀ ਸਿਹਤ ਦਾ ਕਿਉਂ ਨਹੀਂ ਫਿਕਰ ਕਰਦੀ? ਤੂੰ ਟਾਈਮ ਨਾਲ ਰੋਟੀ ਖਾਇਆ ਕਰ ਪਹਿਲਾਂ।
ਚਲੋ ਕੋਈ ਗੱਲ ਨਹੀਂ ਮੰਮੀ।
ਕੰਮ ਤਾਂ ਹੋ ਹੀ ਜਾਣੇ ਆ, ਤੂੰ ਤਾਂ ਇੱਕ ਕੰਮ ਛੱਡਦੀ ਦੂਜੇ ਨੂੰ ਹੱਥ ਪਾ ਲੈਂਦੀ ਆ, ਇੱਕ ਛੱਡਦੀ ਦੂਜੇ ਨੂੰ ਹੱਥ ਪਾ ਲੈਂਦੀ।
ਮੈਨੂੰ ਆਏ ਹੁੰਦਾ ਮੰਮੀ ਵੀ ਸਾਰਾ ਨਿਬੜ ਜੇ ਟਾਈਮ ਸਿਰ ਸਾਰਾ।
ਇਹ ਨਹੀਂ ਨਿਬੜਦਾ ਪੁੱਤ, ਪਹਿਲਾਂ ਤੂੰ ਆਪਦਾ ਰੋਟੀ ਪਾਣੀ ਖਾ ਕੇ ਫਿਰ ਦੁਪਹਿਰੇ ਰੈਸਟ ਵੀ ਕਰਨੀ ਜ਼ਰੂਰੀ ਹੈ ਤੇਰੇ ਵਾਸਤੇ।
ਕੋਈ ਨਹੀਂ ਮੰਮੀ।
ਹਾਂ।
ਚਲੋ ਕੋਈ ਨਹੀਂ, ਤੁਸੀਂ ਬੈਠੋ ਮੰਮੀ, ਫਿਰ ਮੈਂ ਆਉਣੀ ਮਾੜਾ ਜਿਹਾ ਉੱਧਰੋਂ।
ਠੀਕ ਆ।
ਹੈ ਨੀ, ਮੇਰੀ ਗੱਲ ਸੁਣ, ਮੰਮੀ ਦੇ ਕੀ ਸਿਰ ਚ ਘੋਲ ਕੇ ਪਾਇਆ?
ਕੀ?
ਜਿੰਨੀ ਤੇਰੀ ਸੱਸ ਆ ਉਨੀ ਮੇਰੀ ਆ। ਤੈਨੂੰ ਉਹ ਵੇਲਾ ਕਦੇ ਚਾਹ ਕਦੇ ਪਾਣੀ ਐਂ ਪੁੱਛਦੀ ਫਿਰਦੀ ਆ। ਹੈਂ,
ਕਿਉਂ ਦੀਦੀ, ਤੁਹਾਨੂੰ ਗੁੱਸਾ ਆਇਆ ਇਹ ਸਾਰਾ ਕੁਝ ਦੇਖ ਕੇ?
ਤੇ ਗੁੱਸਾ ਤਾਂ ਆਉਂਦਾ ਹੀ ਆ। ਹੁਣ ਜਦੋਂ ਤੁਸੀਂ ਬੈਠੀਆਂ ਸੀਗੀਆਂ ਤੇ ਮੈਨੂੰ ਤਾਂ ਐਂ ਜੀ ਕਰਦਾ ਸੀ ਤੁਹਾਡਾ ਸਿਰ ਪਾੜਦਾ ਦੋਨਾਂ ਦਾ। ਤੇ ਮੰਮੀ ਪੁੱਛੀ ਜਾਂਦੀ ਸੀਗੀ, ਕਦੇ ਚਾਹ ਪੀਣੀ ਆ, ਮੈਂ ਲੈ ਕੇ ਆਉਣੀ ਆ ਤੇਰੇ ਵਾਸਤੇ।
ਦੀ ਦੇਖੋ, ਮੰਮੀ ਓਨਾ ਹੀ ਪਿਆਰ ਮੰਮੀ ਤੁਹਾਨੂੰ ਕਰਦੇ, ਓਨਾ ਹੀ ਮੈਨੂੰ ਕਰਦੇ ਆ, ਇਹ ਜੀ ਕੋਈ ਗੱਲ ਨਹੀਂ ਗੀ।
ਮੈਨੂੰ ਨਹੀਂ ਕਰਦੇਗੇ, ਉਹ ਤੇਰੇ ਹੀ ਗੁਣ ਗਾਉਂਦੇ ਆ ਸਾਰਾ ਦਿਨ।
ਤੁਹਾਨੂੰ ਦੀਦੀ ਇਸ ਗੱਲ ਦਾ ਗੁੱਸਾ ਆਉਂਦਾ ਨਾ ਵੀ ਮੰਮੀ ਤੁਹਾਡਾ ਮੋਹ ਕਿਉਂ ਕਰਦੀ ਆ।
ਤੇ ਗੁੱਸਾ ਤਾਂ ਆਊਗਾ ਹੀ।
ਮੇਰੀ ਗੱਲ ਸੁਣੋ ਦੀਦੀ, ਜੇ ਤੁਸੀਂ ਮੇਰੇ ਤੁਸੀਂ ਕੋਈ ਦੁਸ਼ਮਣ ਨਹੀਂ ਹੈਗੇ, ਮੇਰੀ ਵੀ ਤੁਸੀਂ ਵੱਡੀ ਭੈਣਾਂ ਵਰਗੀ ਆ ਤੇ ਮੈਂ ਤੁਹਾਡਾ ਆਦਰ ਸਤਿਕਾਰ ਬਹੁਤ ਕਰਦੀ ਆ ਤੇ ਮੈਂ ਨਹੀਂ ਚਾਹੁੰਦੀ ਕਿ ਮੰਮੀ ਕੱਲਾ ਮੈਨੂੰ ਹੀ ਮੋਹ ਪਿਆਰ ਕਰਨ ਤੇ ਤੁਹਾਡਾ ਨਾ ਕਰਨ, ਠੀਕ ਹੈ ਨਾ? ਤੇ ਜੇ ਤੁਸੀਂ ਚਾਹੁੰਦੇ ਆ ਵੀ ਜਿਵੇਂ ਮੰਮੀ ਮੇਰਾ ਮੋਹ ਪਿਆਰ ਕਰਦੀ ਆ, ਮੇਰਾ ਇਸ ਘਰ ਦੇ ਵਿੱਚ ਆਦਰ ਸਤਿਕਾਰ ਹੁੰਦਾ ਏ, ਤੁਸੀਂ ਵੀ ਉਹੀ ਆਦਰ ਸਤਿਕਾਰ ਚਾਹੁੰਦੇ ਆ ਨਾ, ਜਿਵੇਂ ਤੁਹਾਨੂੰ ਮੈਂ ਕਹਿੰਦੀ ਆ ਨਾ ਦੀਦੀ, ਬਸ ਤੁਸੀਂ ਉਵੇਂ ਹੀ ਕਰ ਲਓ।
ਐਂ ਕੀ ਕਰ ਲਾਂ ਮੈਂ ਹੁਣ?
ਬਸ ਦੀਦੀ ਮੈਂ ਤੁਹਾਨੂੰ ਦੱਸਦੀ ਨਹੀਂ ਤੁਸੀਂ ਕੀ ਕਰਨਾ ਏ, ਤੇ ਜਿਵੇਂ ਮੇਰਾ ਆਦਰ ਸਤਿਕਾਰ ਹੁੰਦਾ ਨਾ, ਉਨਾ ਹੀ ਤੁਹਾਡਾ ਹੋਣ ਲੱਗ ਜਾਊਗਾ।
ਮੇਰੇ ਤੋਂ ਨਹੀਂ ਕੁਛ ਹੋਣਾ ਹਾਣਾਗਾ।
ਦੀ ਤੁਹਾਡੀ ਮਰਜ਼ੀ ਆ ਆਦਰ ਸਤਿਕਾਰ ਕਰਵਾਉਣਾ ਜਾਂ ਨਹੀਂ ਕਰਵਾਉਣਾ, ਮੈਂ ਤਾਂ ਤੁਹਾਨੂੰ ਕਹਿਣਾ ਸੀ, ਕਹਿ ਤਾ।
ਕੋਈ ਨਾ
ਮੰਨੋਗੇ ਨਾ ਮੇਰੀ ਗੱਲ?
ਕੋਈ ਨਾ ਕੋਈ ਨਾ ਜੀ।
ਠੀਕ ਹੈ।
ਚੱਲ ਇਹ ਕੀ ਕਹਿਣਾ ਚਾਹੁੰਦੀ ਆ, ਦੋ ਕੁ ਦਿਨ ਇਹਦੀ ਗੱਲ ਮੰਨ ਕੇ ਵੇਖ ਲੈਂਦੀ ਆ।
ਐ ਕੁੜੇ, ਇਹ ਕਿਵੇਂ ਅੱਜ ਕੰਮ ਤੇ ਲੱਗੀ ਪਈ, ਭਾਂਡੇ ਭੁੰਡੇ ਧੋਈ ਜਾਂਦੀ। ਇਹਨੂੰ ਤਾਂ ਪਤਾ ਹੀ ਨਹੀਂ ਹੁੰਦਾ ਕਾਸੇ ਦਾ ਵੀ ਮੈਂ ਕੋਈ ਕੰਮ ਕਰਨਾ, ਰਸੋਈ 'ਚ ਤਾਂ ਇਹ ਆਉਂਦੀ ਨਹੀਂ ਹੁੰਦੀ। ਵਾਹ ਕੁੜੇ, ਇਹਨੂੰ ਕਿਵੇਂ ਮੱਤ ਆ ਗਈ? ਪਹਿਲਾਂ ਭਾਂਡੇ ਮਾਂਜੀ ਜਾਵੇ ਤੇ ਹੁਣ ਇਹ ਝਾੜੂ ਲਾਈ ਜਾਂਦੀ ਸੀ। ਹੈਂ, ਨਹੀਂ ਤਾਂ ਉਹ ਵਿਚਾਰੀ ਛੋਟੀ ਸਾਰੀ ਦਿਹਾੜੀ ਖਪੀ ਜਾਂਦੀ ਹੈ, ਨਾ ਉਹ ਧੁੱਪ ਵੇਖੇ ਨਾ ਛਾਂ ਵੇਖੇ, ਸਾਰੇ ਟੱਬਰ ਦਾ ਉਹਨੂੰ ਫਿਕਰ ਰਹਿੰਦਾ। ਚੱਲ ਚੰਗਾ ਜੇ ਕਿਤੇ ਇਹ ਵੀ ਉਹਦੇ ਨਾਲ ਕੰਮ ਕਰਾਇਆ ਕਰੇ, ਨਹੀਂ ਤਾਂ ਵਿਚਾਰੀ ਉਹਦਾ ਤਾਂ ਮੂੰਹ ਧੋਣ ਵੇਲਾ ਨਹੀਂ ਹੁੰਦਾ ਕਿਤੇ। ਚੱਲ ਸ਼ੁਕਰ ਹੈ ਜੇ ਇਹਨੂੰ ਵੀ ਅਕਲ ਆ ਗਈ ਕਿਤੇ, ਇਹਨੇ ਵੀ ਕੰਮ ਨੂੰ ਹੱਥ ਪਾਇਆ ਏ।
ਮੰਮੀ ਜੀ, ਚਾਹ ਬਣਾ ਕੇ ਲਿਆਵਾਂ ਤੁਹਾਡੇ ਵਾਸਤੇ?
ਹਾਂ। ਲੈ, ਤੂੰ ਚਾਹ ਬਣਾ ਕੇ ਲਿਆਏਂਗੀ?
ਹਾਂਜੀ ਹਾਂਜੀ ਮੰਮੀ।
ਲੈ ਬਣਾ ਲਿਆ, ਫਿਰ ਤਾਂ ਪੁੱਛਣਾ ਹੀ ਕੀ ਹੈ, ਜੇ ਤੂੰ ਕਿਤੇ ਮੈਨੂੰ ਚਾਹ ਪੁੱਛਿਆ ਤਾਂ ਸ਼ੁਕਰ ਹੈ ਰੱਬ ਦਾ।
ਨਹੀਂ ਨਹੀਂ ਕੋਈ ਨਾ ਮੰਮੀ, ਚਾਹ ਤਾਂ ਬਣਾਉਣੀ ਆਉਂਦੀ, ਬਣਾ ਲੈਣੀ ਚਾਹ ਤਾਂ।
ਮੇਰੀ ਗੱਲ ਸੁਣ ਲੈ, ਲੈਚੀਆਂ ਆਈ ਨਾ ਹੋਵੇ ਕਿਤੇ ਮਨ ਪੱਕੀਆਂ ਸੈੱਟ ਦੇ, ਮੈਂ ਬਹੁਤ ਮਹਿੰਗੀਆਂ ਲੈਚੀਆਂ।
ਹਾਂਜੀ। ਠੀਕ ਹੈ ਠੀਕ ਹੈ
ਚੰਗਾ, ਇੱਕ ਜਾਂ ਦੋ ਲੈਚੀਆਂ ਹੀ ਪਾਈ, ਇਹ ਤੋਂ ਵੱਧ ਨਾ ਪਾਈ। ਹਾਂ, ਤੇ ਨਾਲੇ ਮੇਰੀ ਗੱਲ ਸੁਣ ਹੋਰ, ਤੇ ਦੁੱਧ ਖੇਤ ਜਾਣਾ ਹੁੰਦਾ, ਕਿਤੇ ਸਾਰਾ ਦੁੱਧ ਚੱਕ ਕੇ ਵਿੱਚ ਚਾਹ ਦੇ ਪਾ ਦੇਵੇਂ, ਹਿਸਾਬ ਨਾਲ ਦੁੱਧ ਪਾਈ ਵਿੱਚ।
ਠੀਕ ਹੈ ਮੰਮੀ। ਠੀਕ ਹੈ ਮੰਮੀ।
ਹਾਂ, ਤੇ ਨਾਲੇ ਮਿੱਠਾ ਹਿਸਾਬ ਨਾਲ ਪਾ ਕੇ ਲਿਆਈ, ਕਿਤੇ ਗੜਾਣਾ ਕਰ ਦੇਵੇਂ ਚਾਹ ਦਾ।
ਠੀਕ ਠੀਕ।
ਹਾਂ।
ਤੇ ਇੱਕ ਮੰਮੀ ਜੀ ਤੁਹਾਨੂੰ ਮੈਂ ਗੱਲ ਦੱਸਾਂ, ਉਹ ਆਟਾ ਮੈਂ ਗੁੰਨਤਾ ਗਾ, ਭਾਂਡੇ ਭੁੰਡੇ ਮਾਂਜਦੇ, ਮੈਂ ਸਾਰਾ ਕੰਮ ਰਸੋਈ ਦਾ ਕਰਤਾ ਗਾ।
ਅੱਛਾ, ਆਟਾ ਗੁੰਨ ਤਾ?
ਹਾਂਜੀ ਹਾਂਜੀ ਗੁੰਨਤਾ।
ਹਿਸਾਬ ਨਾਲ ਗੁੰਨਿਆ, ਕਿਤੇ ਪ੍ਰਾਂਤ ਭਰ ਕੇ ਤਾਂ ਨਹੀਂ ਗੁੰਨਤੀ?
ਨਹੀਂ ਨਹੀਂ ਮੰਮੀ, ਹਿਸਾਬ ਨਾਲ ਹੀ ਗੁੰਨਿਆ, ਵੇਖ ਕੇ ਨਾ।
ਆਹੋ, ਮੈਂ ਕਿਹਾ ਤੈਨੂੰ ਕਿਹੜਾ ਪਤਾ, ਕਦੇ ਰਸੋਈ 'ਚ ਤਾਂ ਤੂੰ ਵੜੀ ਨਹੀਂ ਹੈਗੀ।
ਨਹੀਂ ਨਹੀਂ ਮੰਮੀ, ਇੰਨਾ ਕੁ ਤਾਂ ਵੇਖ ਕੇ ਪਤਾ ਹੀ ਹੈ ਇੰਨਾ ਗੁੰਨਾ।
ਚੱਲ ਸ਼ੁਕਰ ਆ, ਜਾਂ ਫਿਰ ਚਾਹ ਕਰ ਲਿਆ।
ਕਰਕੇ ਲਿਆਉਣੀ।
ਚੱਲ ਸ਼ੁਕਰ ਆ ਕਿਤੇ ਇਹਨੂੰ ਵੀ ਅਕਲ ਆਈ, ਇਹ ਵੀ ਕਿਤੇ ਰਸੋਈ ਚੌਂਤੇ 'ਚ ਵੜੀ। ਇਹ ਤਾਂ ਚੌਂਤੇ ਦਾ ਮੂੰਹ ਨਹੀਂ ਵੇਂਹਦੀ ਸੀ ਤੇ ਅੱਜ ਇਹ ਮੈਨੂੰ ਚਾਹ ਪੁੱਛਣ ਆ ਗਈ। ਪਤਾ ਨਹੀਂ ਇਹ ਬਦਲੀ ਕਿਵੇਂ, ਤਾਂ ਰੱਬ ਨੂੰ ਹੀ ਪਤਾ ਵੀ ਇੰਨਾ ਇਹਦੇ ਵਿੱਚ ਕਿਵੇਂ ਬਦਲਾਅ ਆਇਆ। ਨਹੀਂ ਤਾਂ ਉਹ ਵਿਚਾਰੀ ਉਹ ਹੀ ਮੈਨੂੰ ਚਾਹ ਪੁੱਛਦੀ ਹੈ, ਨਾ ਤਾਂ ਉਹ ਮੈਨੂੰ ਕੁਛ ਕਰਨ ਦਿੰਦੀ ਹੈ, ਕਹਿ ਦਿੰਦੀ ਹੈ ਮੰਮੀ ਗਰਮੀ ਆ ਗਰਮੀ ਆ, ਤੁਸੀਂ ਬਹਿ ਜਾਓ, ਤੇ ਆਪ ਸਾਰੀ ਦਿਹਾੜੀ ਉਹ ਗਰਮੀ 'ਚ ਲੱਗੀ ਰਹਿੰਦੀ ਆ। ਤੇ ਇਹ ਤਾਂ ਅੰਦਰ ਕਿਤੇ ਸੋਫੇ ਤੇ ਬਹਿ ਗਈ, ਕਦੇ ਬੈੱਡਾਂ ਤੇ ਬਹਿ ਗਈ, ਇਹ ਐਂ ਟਾਈਮ ਪਾਸ ਕਰਦੀ ਹੈ। ਚੱਲ ਸ਼ੁਕਰ ਆ ਵਿਚਾਰੀ ਉਹਨੂੰ ਵੀ, ਛੋਟੀ ਨੂੰ ਵੀ ਸੁਰਤ ਆਊਗੀ। ਨਹੀਂ ਉਹਨੂੰ ਵਿਚਾਰੀ ਨੂੰ ਮੇਰ ਤੇ ਰਹਾਈ ਨਹੀਂ ਕੋਈ, ਉਹ ਤੇ ਕੰਮ ਹੀ ਕੰਮ ਕਰੀ ਜਾਂਦੀ ਰਹਿੰਦੀ, ਕੰਮ 'ਚ ਹੀ ਉਹਦਾ ਧਿਆਨ ਆ। ਚੱਲ ਵੇਹਨੀ ਆ ਅਜੇ ਕਿਹੋ ਜਿਹੀ ਚਾਹ ਪਿਆਉਂਦੀ ਆ, ਬਾਅਦ ਅੱਜ ਚਾਹ ਪੁੱਛੀ ਆ ਇਹਨੇ ਤਾਂ ਮੈਨੂੰ। ਜਸਮੀਤ ਪੁੱਤ, ਆਈ ਬੈਠੀ ਆ ਤੂੰ, ਠੀਕ ਤਾਂ ਹੈਗੀ ਆ?
ਕੀ? ਹਾਂ ਮੰਮੀ, ਮੈਂ ਤਾਂ ਠੀਕ ਆ, ਬਸ ਉਹ ਮੈਂ ਮਾੜੀ ਫ੍ਰੀ ਜੀ ਸੀ, ਮੈਂ ਕਿਹਾ ਚੱਲ ਮੈਂ ਰੈਸਟ ਕਰ ਲੈਣੀ ਆ ਬਿੰਦਕ।
ਅੱਛਾ, ਮੈਂ ਆਖਿਆ ਅੱਜ ਤੂੰ ਮੈਨੂੰ ਦਿਸੀ ਨਹੀਂ, ਮੈਂ ਕਿਹਾ ਵੇਖਾਂ ਤਾਂ ਸਹੀ ਕਿਤੇ ਚਿੱਤ ਤਾਂ ਠੀਕ ਆ, ਕਿਤੇ ਊਂ ਨਾ ਢਿੱਲੀ ਢੁੱਲੀ ਹੋ ਗਈ।
ਉਹ ਨਹੀਂ, ਚਿੱਤ ਤਾਂ ਠੀਕ ਆ ਮੰਮੀ, ਉਹ ਕੰਮ ਅੱਜ ਉਹ ਕਰ ਰਹੀ ਸਰਬਜੀਤ ਦੀਦੀ।
ਤੇ ਹੋਰ ਉਹੀ ਤਾਂ ਮੈਂ ਵੇਖੀ ਜਾਨੀ ਆਂ ਵੀ ਉਹ ਤਾਂ ਉਹ ਕੰਮ ਲੱਗੀ ਪਈ।
ਹਾਂ,
ਚੱਲ ਸ਼ੁਕਰ ਆ ਕਿਤੇ ਉਹਨੂੰ ਵੀ ਮੱਤ ਆਈ ਆ ਤਾਂ।
ਤਾਂ ਹੀ ਮੰਮੀ ਮੈਂ ਤਾਂ ਕੰਮ ਕਰਨ ਗਈ ਸੀ ਸੁਬਾਹ, ਤੇ ਉਹ ਦੀਦੀ ਤਾਂ ਸਾਰੇ ਹੀ ਕੰਮ ਕਰੀ ਬੈਠੇ ਆ।
ਹੂੰ।
ਉਹ ਤਾਂ ਸਾਰੀ ਕਹਿੰਦੀ ਸਬਜ਼ੀ ਮੈਂ ਬਣਾ ਲਈ, ਆਟਾ ਊਟਾ ਮੈਂ ਗੁੰਨ ਲਿਆ ਏ।
ਹਾਂ। ਆਹੋ, ਤੇ ਮੈਨੂੰ ਵੀ ਹੁਣ ਚਾਹ ਪੁੱਛ ਕੇ ਆਈ ਆ, ਕਹਿੰਦੀ ਮੰਮੀ ਚਾਹ ਕਰਕੇ ਦੇਵਾਂ ਮੈਂ।
ਅੱਛਾ,
ਹਾਂ, ਮੈਂ ਕਿਹਾ ਸ਼ੁਕਰ ਆ ਕਿਤੇ ਚੱਲ ਤੈਨੂੰ ਮਾੜਾ ਮੋਟੀ ਕੋਈ ਸੁਰਤ ਆਊਗੀ, ਤੈਨੂੰ ਤੇਰੀ ਵੀ ਰੈਸਟ ਹੋਊਗੀ, ਨਹੀਂ ਤਾਂ ਸਾਰੀ ਦਿਹਾੜੀ ਕੰਮ 'ਚ ਹੀ ਖੱਪ ਜਾਂਦੀ ਆ।
ਸਹੀ ਗੱਲ ਆ ਮੰਮੀ, ਮੈਂ ਤਾਂ ਆਪ ਹੈਰਾਨ ਆ ਜਦੋਂ ਮੈਂ ਸੁਬਾਹ ਉੱਠੀ ਆ ਤੇ ਦੀਦੀ ਨੇ ਤਾਂ ਸਾਰਾ ਕੰਮ ਕਰ ਲਿਆ, ਸਬਜ਼ੀ ਬਣਾ, ਭਾਂਡੇ ਭੁੰਡੇ ਸਾਫ਼ ਕਰ, ਆਟਾ ਊਟਾ ਗੁੰਨ ਕੇ ਰੱਖੀ ਬੈਠੇ ਆ ਉਹ। ਤੇ ਅੱਜ ਨਾ ਮੈਨੂੰ ਆਏਂ ਕਹਿੰਦੇ ਸੀ, ਕਹਿੰਦੇ ਆ ਕਿ ਨਾ ਤੂੰ ਆਹ ਚਾਦਰਾਂ ਚੂਦਰਾਂ ਧੋਤੀਆਂ, ਦੇਖੋ ਕਿੰਨੀ ਸਫਾਈ ਲੱਗੀ ਜਾਂਦੀ ਹੈ।
ਹੂੰ। ਹਾਂ, ਸਾਰਾ ਸਾਫ ਸੁਥਰਾ ਕੀਤਾ ਪਿਆ ਸੀ ਤਾਂ।
ਤੇ ਨਾ ਇਹ ਮੈਨੂੰ ਆਂਹਦੇ ਆ ਕਿ ਤੂੰ ਐਂ ਕਰੀ ਵੀ ਆਹ ਪਰਦੇ ਪੁਰਦੇ ਜੇ ਮੈਨੂੰ ਲਾਹ ਕੇ ਦੇ ਦੀ ਤੇ ਇਹ ਮੈਂ ਬਰੱਸ਼ ਮਾਰ ਮਾਰ ਕੇ ਸਾਰੇ ਧੋ ਦੂੰ।
ਹਾਂ।
ਮੰਮੀ ਮੈਂ ਤਾਂ ਹੈਰਾਨ ਆ ਵੀ ਇਹ ਇੰਨਾ ਕੰਮ ਕਿਵੇਂ ਕਰਨ ਲੱਗ ਗਈ ਦੀਦੀ।
ਹਾਂ, ਹੋਰ ਹੈਰਾਨਗੀ ਤਾਂ ਹੈਗੀ ਆ। ਮੈਨੂੰ ਤਾਂ ਆਪ ਆਏਂ ਆਵੇ, ਮੈਂ ਤਾਂ ਸ਼ੁਕਰ ਕਰਦੀ ਆ ਸੱਚੇ ਪਾਤਸ਼ਾਹ ਦਾ, ਚੱਲ ਕਿਤੇ ਇਹ ਵੀ ਕੰਮ ਲੱਗੀ ਆ। ਨਹੀਂ ਮੈਂ ਆਈ ਨਹੀਂ, ਮੈਨੂੰ ਤਾਂ ਇਹਦਾ ਸੱਚ ਨਹੀਂ ਆਉਂਦਾ ਵੀ ਇਹ ਕੰਮ ਲੱਗੀ ਆ ਕਿ ਤੂੰ ਮਾੜੀ ਮੋਟੀ ਇਹਨੂੰ ਮੱਤ ਮੁੱਤ ਦੇਤੀ।
ਨਾ ਨਾ ਮੰਮੀ, ਮੈਂ ਤਾਂ ਕੀ ਮੱਤ ਦੇਣੀ ਸੀਗੀ, ਉਹ ਤਾਂ ਆਪੇ ਹੀ ਲੱਗੀ ਆ ਦੀਦੀ ਕੰਮ ਕਰਨ, ਮੈਂ ਤਾਂ ਕੁਛ ਨਹੀਂ ਕਿਹਾ ਉਹਨਾਂ ਨੂੰ। ਪਤਾ ਨਹੀਂ ਉਹਨਾਂ ਨੂੰ ਕਿਵੇਂ ਚੇਂਜ ਹੋ ਗਏ, ਕਿਵੇਂ ਉਹ ਕੰਮ ਕਰਨ ਲੱਗ ਗਏ।
ਹਾਂ। ਨਾਲੇ ਪੁੱਤ ਮੇਰੀ ਗੱਲ ਸੁਣ, ਕਿਹੜਾ ਕੋਈ ਜਰਦਾ ਕਿਸੇ ਨੂੰ ਕੰਮ ਕਰਦਾ? ਕੋਈ ਗਵਾਂਢੀਆਂ ਗਵੰਡੀਆਂ ਨੇ ਅੱਗੇ ਇਹਨੂੰ ਕੋਈ ਲੂਤੀ ਲਾਤੀ ਹੋਣੀ ਆ ਵੀ ਆਪੇ ਉਹ ਛੋਟੀ ਕੰਮ ਕਰਦੀ, ਪਹਿਲਾਂ ਮੈਂ ਕਰਦੀ ਰਹੀ, ਫਿਰ ਤੂੰ ਆ ਗਈ, ਤੇ ਵੀ ਤੂੰ ਆਰਾਮ ਨਾਲ ਬੈਠੀ ਰਿਹਾ ਕਰ, ਤੇ ਜਾਂ ਫਿਰ ਕਿਸੇ ਦਾ ਸੁਭਾਅ ਹੀ ਹੁੰਦਾ। ਤੇ ਹੁਣ ਅੱਜ ਕਿਵੇਂ ਕਰੀ ਜਾਂਦੀ, ਆਉਂਦਾ ਤਾਂ ਸਾਰਾ, ਮੈਨੂੰ ਤਾਂ ਐਂ ਸੀ ਕਿਤੇ ਇਹਨੂੰ ਆਉਂਦਾ ਹੀ ਨਹੀਂ, ਤੇ ਅੱਜ ਆਪਦੀ ਆਪ ਹੀ ਕਰੀ ਜਾਂਦੀ।
ਹਾਂਜੀ ਮੰਮੀ, ਅੱਜ ਕੱਲ ਤਾਂ ਲੋਕਾਂ ਦਾ ਵੀ ਨਹੀਂ ਪਤਾ, ਹੋ ਸਕਦਾ ਕਿਸੇ ਨੇ ਕੁਛ ਕਹਿਤਾ ਹੋਵੇ ਵੀ ਭਾਈ ਤੂੰ ਕੰਮ ਨਾ ਕਰਿਆ ਕਰ, ਵੀ ਆਪੇ ਛੋਟੀ ਕੰਮ ਕਰਿਆ ਕਰੂਗੀ।
ਆਹੋ, ਅਗਲਾ ਕਹਿੰਦਾ ਉਹ ਛੋਟੀ ਹੈਗੀ, ਉਹ ਦੋ ਜਣੀਆਂ ਕਰ ਲੈਣ।
ਅੱਜ ਕੱਲ
ਨਾਲੇ ਸਾਰੀ ਦਿਹਾੜੀ ਤਾਂ ਤੁਰੀ ਫਿਰਦੀ ਹੈ, ਉਹਦੇ ਘਰੇ ਜਾ ਵੜੀ, ਉਹਦੇ ਘਰੇ ਜਾ ਵੜੀ, ਕਿਤੇ ਸ਼ਾਪਿੰਗਾਂ ਕਰਨ ਨਿਕਲ ਗਈ, ਕਦੇ ਕਿੱਧਰ ਨੂੰ ਜਾ ਵੜੀ।
ਸਹੀ ਸਹੀ ਗੱਲ ਆ ਮੰਮੀ।
ਚੱਲ ਸ਼ੁਕਰ ਆ, ਮੈਂ ਤਾਂ ਨਹੀਂ ਵੀ ਇਹਨੂੰ ਕਿਤੇ ਮੱਤ ਆਈ, ਚੱਲ ਸ਼ੁਕਰ ਆ ਕੰਮ ਕਰਦੀ ਹੈ। ਆਪਾਂ ਨੂੰ ਤਾਂ ਕੰਮ ਚਾਹੀਦਾ, ਕੰਮ ਨਾਲ ਧੀ ਪੁੱਤ ਸੋਹਣਾ ਲੱਗਦਾ ਪੁੱਤ।
ਸਹੀ ਗੱਲ ਆ ਮੰਮੀ।
ਹਾਂ, ਨਾਲੇ ਤੈਨੂੰ ਸੁਰਤ ਲੈਣੀ ਮਿਲ ਜੂ, ਤੂੰ ਅੱਜ ਹੀ ਤੈਨੂੰ ਸੁਰਤ ਆ ਗਈ ਨਾ।
ਸਹੀ ਗੱਲ ਆ ਮੰਮੀ, ਚਲੋ ਵਧੀਆ ਜਿਹੜੇ ਕੰਮ ਲੱਗ ਗਏ, ਸ਼ੁਕਰ ਕਰਦੇ ਆ ਪਰਮਾਤਮਾ ਦਾ ਹਨਾ, ਇਹਨੂੰ ਉਹਨਾਂ ਨੂੰ ਆਪ ਹੀ ਮੱਤ ਆ ਗਈ ਆ।
ਹਾਂ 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 ਹਾਂ।
ਚਲ ਮੈਂ ਕੱਪੜੇ ਪ੍ਰੈਸ ਕਰਦੀ ਨੀ, ਅੱਜ ਤਾਂ ਮੈਨੂੰ ਵੀ ਨਾ ਸਾਹ ਜਿਹਾ ਆ ਗਿਆ, ਦੀਦੀ ਨੇ ਅੱਜ ਮੇਰੇ ਨਾਲ ਸਾਰਾ ਕੰਮ ਕਰਵਾਤਾ ਤੇ ਕਿੰਨਾ ਸੌਖਾ ਲੱਗਦਾ ਏ। ਤੇ ਨਾਲੇ ਮੈਨੂੰ ਵੀ ਆਏ ਮੈਂ ਵਿਹਲਾ ਵਿਹਲਾ ਜਿਹਾ ਲੱਗੀ ਜਾਂਦਾ ਵੀ ਜਿਵੇਂ ਅੱਜ ਕੋਈ ਕੰਮ ਹੀ ਨਹੀਂ ਹੁੰਦਾ ਗਾ, ਬਸ ਮੈਂ ਫ੍ਰੀ ਹੁੰਨੀ ਆ। ਬਹੁਤ ਫਰਕ ਪੈ ਜਾਂਦਾ ਏ ਦੋ ਜਾਣੇ ਕੰਮ ਕਰਨ ਨਾ ਘਰ 'ਚ। ਅੱਗੇ ਮੈਂ ਸਾਰਾ ਦਿਨ ਕੱਲੀ ਖੱਪਦੀ ਰਹਿੰਦੀ, ਕੱਲੀ ਖੱਪਦੀ ਰਹਿੰਦੀ ਕੰਮ ਤੇ। ਚਲ ਸੌਖਾ ਹੋ ਗਿਆ ਜੇ ਉਹ ਵੀ ਕੰਮ ਲੱਗ ਗਏ ਤਾਂ।
ਲੈ, ਮੰਮੀ ਨੂੰ ਤਾਂ ਜਸਮੀਤ ਦੀ ਫਿਕਰ ਰਹਿੰਦੀ ਹੈ ਸਾਰਾ ਦਿਨ। ਮੈਂ ਸਵੇਰ ਦੀ ਕੰਮ ਕਰੀ ਜਾਂਦੀ ਆ, ਮੈਨੂੰ ਇੱਕ ਵਾਰੀ ਵੀ ਨਹੀਂ ਪੁੱਛਿਆ ਚਾਹ ਪੀ ਲਾ। ਜਸਮੀਤ ਨੂੰ ਕਹਿੰਦੀ ਲੈ ਚਾਹ ਪੀ ਲਾ ਆ ਪੁੱਤ।
ਸਰਬਜੀਤ, ਆ ਜਾ ਧੀਏ, ਤੂੰ ਵੀ ਚਾਹ ਪੀ, ਉਹ ਵੀ ਤੇਰੀ ਚਾਹ ਵੀ ਰੱਖੀ ਆ ਮੈਂ।
ਹਾਂਜੀ ਮੰਮੀ। ਅੱਛਾ।
ਹਾਂ, ਤੂੰ ਕੀ ਸੋਚਿਆ ਵੀ ਮੈਂ ਇਕੱਲੇ ਕਿਤੇ ਜਸਮੀਤ ਦੀ ਚਾਹ ਲੈ ਕੇ ਆਈ ਆ? ਤੂੰ ਵੀ ਤੜਕੇ ਦੀ ਕੰਮ ਕਰੀ ਜਾਨੀ ਪੁੱਤ, ਤੇਰੀ ਵੀ ਮੈਂ ਚਾਹ ਲਿਆਈ ਆ।
ਹਾਂਜੀ। ਹਾਂਜੀ।
ਤੇਰੀ ਮਾਰੀ ਨੇ ਮੈਂ ਲੈਚੀਆਂ ਵੱਧ ਪਾਈਆਂ, ਮੈਂ ਕਿਹਾ ਤੈਨੂੰ ਅੱਜ ਥਕੇਵਾਂ ਆਇਆ ਹੋਊਗਾ, ਤੇਰਾ ਥਕੇਵਾਂ ਲੈ ਜੂ।
ਅੱਛਾ।
ਚਾਹ ਪੀਓ ਬਹਿ ਕੇ ਦੋਨੇ ਜਣੀਆਂ, ਮੈਂ ਆਉਣੀ ਆ।
ਲੈ ਆ, ਤੈਨੂੰ ਆਏ ਲੱਗਿਆ ਸੀ ਵੀ ਇੱਕ ਚਾਹ ਮੰਮੀ ਆਪਦੇ ਵਾਸਤੇ ਲੈ ਕੇ ਆਈ ਹੈ। ਤੈਨੂੰ ਆਏ ਲੱਗਿਆ ਸੀ ਵੀ ਮੰਮੀ ਖਣੀ ਮੇਰੇ ਵਾਸਤੇ ਚਾਹ ਬਣਾ ਕੇ ਲਿਆਈ ਆ ਤੇ ਤੇਰੇ ਵਾਸਤੇ ਨਹੀਂ ਲੈ ਕੇ ਆਈ। ਮੈਂ ਤੈਨੂੰ ਕਿਹਾ ਸੀ ਨਾ ਵੀ ਜਿਵੇਂ ਤੈਨੂੰ ਮੈਂ ਕਹਿੰਦੀ ਤੂੰ ਉਵੇਂ ਹੀ ਕਰੀ ਚੱਲ, ਤੇ ਵੇਖ ਲੈ ਤੂੰ ਉਵੇਂ ਕੀਤਾ ਤੇ ਤੈਨੂੰ ਮੰਮੀ ਨੇ ਬਰੋਬਰ ਬਿਠਾਇਆ ਕਿ ਨਹੀਂ ਚਾਹ ਵਾਸਤੇ?
ਹਾਂਜੀ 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 ਦੀਦੀ, ਇਹ ਤਾਂ ਹੈ।
ਹਾਂ, ਤੇ ਇਹ ਕੰਮ ਨਾਲ ਹੀ ਕਦਰ ਹੁੰਦੀ ਹੈ ਸਰਬਜੀਤ, ਵਿਹਲਿਆਂ ਬੈਠਿਆਂ ਨੂੰ ਕੋਈ ਨਹੀਂ ਪੁੱਛਦਾ। ਹੁਣ ਸਾਰਾ ਦਿਨ ਮੈਂ ਕੰਮ ਕਰਦੀ ਸੀ ਇੱਥੇ, ਸਾਰਾ ਦਿਨ ਖੱਪਦੀ ਰਹਿੰਦੀ ਸੀ ਤੇ ਮੰਮੀ ਨੂੰ ਫਿਕਰ ਰਹਿੰਦਾ ਸੀ ਉਹ ਸਾਰਾ ਦਿਨ ਕੰਮ ਕਰਦੀ ਤੇ ਮੈਂ ਉਹਨੂੰ ਚਾਹ ਪੁੱਛਾਂ, ਮੈਂ ਉਹਨੂੰ ਰੋਟੀ ਪੁੱਛਾਂ। ਤੁਸੀਂ ਤਾਂ ਦੀਦੀ ਬੈਠੇ ਰਹਿੰਦੇ ਸੀ ਸਾਰਾ ਦਿਨ, ਕੋਈ ਕੰਮ ਨਹੀਂ ਸੀ ਕਰਦੇ, ਕਿਤੇ ਸੋਫੇ ਤੇ ਬਹਿ ਗਏ, ਕਿਤੇ ਫੋਨ ਤੇ ਲੱਗ ਗਏ, ਜਦੋਂ ਫ੍ਰੀ ਹੋਏ ਘੁੰਮਣ ਜਾ ਵੜੇ ਸਹੇਲੀਆਂ ਨਾਲ, ਕਿਤੇ ਕਿਹਦੇ ਨਾਲ, ਕਿਤੇ ਕਿਹਦੇ ਨਾਲ, ਤੇ ਫਿਰ ਤੁਹਾਨੂੰ ਮੰਮੀ ਨੇ ਕੀ ਪੁੱਛਣਾ ਸੀ?
ਹਾਂ।
ਮੈਂ ਮੰਮੀ ਨੂੰ ਦੀਂਦੀ ਸੀ ਸਾਰਾ ਦਿਨ ਕੰਮ ਧੰਦਾ ਕਰਦੀ ਵੀ ਇਹ ਕੰਮ ਧੰਦਾ ਕਰਦੀ ਫਿਰਦੀ, ਇਹ ਥੱਕ ਜਾਂਦੀ ਹੈ, ਤੇ ਤਾਂ ਕਰਕੇ ਮੰਮੀ ਮੈਨੂੰ ਰੋਟੀ ਚਾਹ ਪਾਣੀ ਸਾਰਾ ਕੁਝ ਪੁੱਛਦੇ ਸੀਗੇ।
ਹਾਂ ਦੀਦੀ, ਇਹ ਤਾਂ ਹੈ।
ਤੇ ਹੁਣ ਇਹਦਾ ਨਤੀਜਾ ਕੀ ਨਿਕਲਿਆ ਪਤਾ ਤੈਨੂੰ? ਕੀ ਨਤੀਜਾ ਨਿਕਲਿਆ ਇਹਦਾ?
ਹਾਂ ਹਾਂਜੀ ਹਾਂਜੀ ਦੀਦੀ, ਹੁਣ ਮੈਂ ਅੱਜ ਕੰਮ ਕੀਤਾ ਵੇਖ, ਮੈਨੂੰ ਵੀ ਮੰਮੀ ਨਾਲ ਬਰੋਬਰ ਲਿਆ ਕੇ ਦਿੱਤੀ ਨਾ ਚਾਹ ਤੁਹਾਡੇ।
ਕੀ ਨਤੀਜਾ? ਹਾਂ, ਜੇ ਆਪਾਂ ਕੰਮ ਕਰਦੇ ਆ ਤੇ ਘਰ ਦੇ ਵੀ ਆਪਣੀ ਫੇਰ ਹੀ ਕਦਰ ਕਰਦੇ ਆ।
ਹਾਂ, ਮੈਨੂੰ ਵੀ ਅੱਜ। ਹਾਂਜੀ।
ਘਰਦਿਆਂ ਨੂੰ ਵੀ ਚਾਅ ਚੜਦਾ ਏ ਕੰਮ ਕਰਦਿਆਂ ਦੇਖ ਕੇ ਵੀ ਇਹ ਕੰਮ ਕਰਦੇ ਆ, ਆਪਾਂ ਇਹਨਾਂ ਨੂੰ ਚਾਹ ਪਾਣੀ ਪੁੱਛ ਗਏ ਵੀ ਇਹ ਵਿਚਾਰੇ ਥੱਕ ਗਏ ਨੇ ਕੰਮ ਕਰਕੇ।
ਹਾਂਜੀ।
ਤੇ ਤੂੰ ਤਾਂ ਉਹੀ ਗੁੱਸਾ ਕਰੀ ਜਾਂਦੀ ਸੀ। ਹੁਣ ਆਪਾਂ ਦੋਨੇ ਭੈਣਾਂ ਰਲ ਕੇ ਕੰਮ ਧੰਦਾ ਕਰਿਆ ਕਰਾਂਗੇ ਤੇ ਮਿੰਟ ਵਿੱਚ ਦੀ, ਹਾਂ, ਮਿੰਟ ਵਿੱਚ ਦੀ ਸਾਰਾ ਨਿਬੇੜ ਲਿਆ ਕਰਾਂਗੇ।
ਹਾਂ ਹਾਂ, ਨਹੀਂ ਨਹੀਂ, ਕੋਈ ਨਹੀਂ, ਦੋਨੇ ਰਲ ਕੇ ਕਰਿਆ ਕਰਾਂਗੇ ਹੁਣ। ਹੋਰ।
ਤੇ ਹੁਣ ਤਾਂ ਖੁਸ਼ ਆ ਨਾ? ਓਨਾ ਹੀ ਪਿਆਰ ਮੰਮੀ ਤੁਹਾਨੂੰ ਕਰਦੇ ਆ ਜਿੰਨਾ ਮੈਨੂੰ ਕਰਦੇ ਸੀ।
ਹਾਂ ਹਾਂ, ਬਹੁਤ ਕੁਛ ਆ। ਹਾਂ ਹਾਂ, ਨਹੀਂ ਮੈਨੂੰ ਮੇਰੇ ਦਿਲ 'ਚ ਹੀ ਵਹਿਮ ਸੀਗਾ, ਹੁਣ ਜੇ ਹੁਣ ਕੰਮ ਕਰਦੀ ਸੀ ਤਾਂ ਹੁਣ ਮੰਮੀ ਮੈਨੂੰ ਵੀ ਓਨਾ ਹੀ ਕਰਦੇ ਆ ਨਾ।
ਕੋਈ
ਉਹ ਅੱਗੇ ਮੈਨੂੰ ਐਂ ਸੀਗਾ ਮੈਨੂੰ ਪਿਆਰ ਨਹੀਂ ਕਰਦੇਗੇ, ਤੇ ਹੁਣ ਤੁਸੀਂ ਥੱਕ ਜਾਂਦੇ ਸੀਗੇ।
ਹਾਂ, ਹੁਣ ਤੁਹਾਨੂੰ ਮੰਮੀ ਨੇ ਕੀ, ਹਾਂ, ਤੁਹਾਨੂੰ ਮੰਮੀ ਨੇ ਕੀ ਰੋਟੀ ਟੁੱਕ ਪੁੱਛਣਾ ਸੀ ਜੋ ਤੁਸੀਂ ਸਾਰਾ ਦਿਨ ਵਿਹਲੇ ਬੈਠੇ ਰਹਿੰਦੇ ਸੀਗੇ।
ਹਾਂ, ਸਹੀ ਗੱਲ ਆ, ਉਹੀ ਤਾਂ ਹੈ।
ਹਾਂ, ਹੁਣ ਮੰਮੀ ਨੇ ਦਿਲ 'ਚ ਕੋਈ ਭੇਦਭਾਵ ਨਹੀਂ ਆਪਣੇ ਨੂੰਹਾਂ ਨੂੰ ਲੈ ਕੇ, ਇੱਕੋ ਜਿਹਾ ਹੀ ਪਿਆਰ ਕਰਦੇ ਹੋ ਆਪਾਂ ਦੋਨਾਂ ਨੂੰ। ਚੱਲ ਫਟਾਫਟ ਚਾਹ ਪੀ ਲੈ।
ਹਾਂਜੀ।